ਸਾਣਾ ਸਿਟੀ ਰਾਜਪੁਰਾ ਦੀ ਪੁਲਿਸ ਨੇ ਵੱਖ-ਵੱਖ ਮੁਕੱਦਮੇ ਦਰਜ ਕਰਕੇ ਪੰਜ ਦੋਸ਼ੀ ਕੁੱਲ 6 ਦੋਸ਼ੀ ਗ੍ਰਿਫਤਾਰ ਕੀਤੇ ਨੇ ਇੱਕ ਪਿੱਛੇ ਖੋਹ ਹੋਈ ਸੀ ਜੀ ਦਾਤਰਾਕ ਕੇ ਖੋਹ ਕੀਤੀ ਸੀ ਉਹ ਗਰੋ ਨੂੰ ਵੀ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਖੋਹ ਕੀਤੇ ਗਏ ਮੋਬਾਈਲ ਬਰਾਮਦ ਕੀਤੇ ਨੇ ਰਾਜਪੁਰਾ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ ਪੁਲਿਸ ਨੇ ਲੁੱਟਖੋ ਮਾਮਲੇ ਦੇ ਵਿੱਚ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਵਿੱਚ ਦੋ ਪੀਓ ਦੱਸੇ ਜਾ ਰਹੇ ਨੇ ਜਿਨ੍ਹਾਂ ਦੀ ਪੁਲਿਸ ਦੇ ਵੱਲੋਂ ਲਗਾਤਾਰ ਪਾਲਕ ਕੀਤੀ ਜਾ ਰਹੀ ਸੀ ਇਸ ਪੂਰੇ ਮਾਮਲੇ ਦੇ ਵਿੱਚ ਥਾਣਾ ਸਿਟੀ ਮੁਖੀ ਇੰਸਪੈਕਟਰ ਪ੍ਰਿੰਸ ਪ੍ਰੀਤ ਸਿੰਘ ਪੱਟੀ ਨੇ ਵਧੇਰੇ ਜਾਣਕਾਰੀ ਦਿੰਦੇ ਹੋਏ ਵੱਡੇ ਖੁਲਾਸੇ ਕੀਤੇ ਨੇ ਕਿ ਕਿਹੜੀਆਂ-ਕਿਹੜੀਆਂ ਧਰਾਵਾਂ ਇਹਨਾਂ ਤੇ ਲੱਗੀ ਹੈ ਤੇ ਕੀ-ਕੀ ਇਹਨਾਂ ਤੋਂ ਬਰਾਮਦ ਕੀਤਾ ਗਿਆ ਮੈਂ ਪ੍ਰੈਸ ਨੂੰ ਜਾਣਕਾਰੀ ਦੇਣਾ ਚਾਹੁੰਦਾ ਜੀ ਅਸੀਂ ਥਾਣਾ ਸਿਟੀ ਰਾਜਪੁਰਾ ਦੀ ਪੁਲਿਸ ਨੇ ਵੱਖ-ਵੱਖ ਮੁਕੱਦਮੇ ਦਰਜ ਕਰਕੇ ਪੰਜ ਦੋਸ਼ੀ ਕੁੱਲ 6 ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਵਿੱਚ ਇੱਕ ਮੁਕੱਦਮਾ ਦਰਜ ਕੀਤਾ ਸੀ ਚੋਰੀ ਦਾ ਜੀ ਤੇ ਉਹਨਾਂ ਤੋਂ ਦੋ ਚੋਰਾਂ ਤੋਂ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ ਇੱਕ ਪਿੱਛੇ ਖੋਹ ਹੋਈ ਸੀ ਜੀ ਦਾਤ ਰੱਖ ਕੇ ਖੋਹ ਕੀਤੀ ਸੀ ਉਹ ਗਰੋ ਨੂੰ ਵੀ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਖੋਹ ਕੀਤੇ ਗਏ ਮੋਬਾਈਲ ਬਰਾਮਦ ਕੀਤੇ ਨੇ ਅਤੇ ਅਸੀਂ ਅੱਗੇ ਵੀ ਉਹਨਾਂ ਤੋਂ ਪੁੱਛਗਿੱਛ ਕਰਕੇ ਹੋਰ ਬਰਾਮਦਗੀਆਂ ਕਰਾਂਗੇ ਅਤੇ ਇਸ ਤੋਂ ਇਲਾਵਾ ਥਾਣਾ ਸਿਟੀ ਰਾਜਪੁਰਾ ਦੇ ਵੱਖ-ਵੱਖ ਮੁਕੱਦਮਿਆਂ ਵਿੱਚ ਦੋ ਬੀਓ ਜੋ ਪਕੌੜੇ ਫਰਾਰ ਚੱਲ ਰਹੇ ਸੀਗੇ ਅਦਾਲਤ ਤੋਂ ਉਹਨਾਂ ਨੂੰ ਵੀ ਅਰੈਸਟ ਕਰਕੇ ਪੇਸ਼ ਕੀਤਾ ਜਾਊਗਾ ਸਰ ਕਿੱਥੋਂ ਦੇ ਰਹਿਣ ਵਾਲੇ ਕੀ ਕੋਈ ਨਾਮ ਇਹਨਾਂ ਦਾ ਅਸੀਂ ਜੀ ਮੁਕੱਦਮਾ ਨੰਬਰ 6 ਮਿਤੀ 9124 ਚੋਰੀ ਦਾ ਦਰਜ ਕੀਤਾ ਜਿਸ ਵਿੱਚ ਦੋ ਦੋਸ਼ੀ ਨੇ ਸੁਮਿਤ ਕੁਮਾਰ ਨੀਲਪੁਰ ਰਾਜਪੁਰਾ ਦਾ ਰਹਿਣ ਵਾਲਾ ਜੀ ਤੇ ਅਰुण ਕੁਮਾਰ ਅਫਸਰ ਕਲੋਨੀ ਬੈਕਸਾਈਡ ਅਨਾਜ ਮੰਡੀ ਰਾਜਪੁਰਾ ਦਾ ਰਹਿਣ ਵਾਲਾ ਇਹ ਦੋਨੋਂ ਚੋਰਾਂ ਕੋਲ ਸੀ ਜੀ ਦੋ ਮੋਟਰਸਾਈਕਲ ਚੋਰੀ ਤੇ ਬਰਾਮਦ ਕੀਤੇ ਨੇ ਸਰ ਜਿਹੜੀ ਦਾਤ ਦੀ ਗੱਲ ਤੁਸੀਂ ਦੱਸੀ ਹੈ ਇਹ ਜਿਹੜੀ ਥੋੜੇ ਦਿਨ ਪਹਿਲਾਂ ਚਤਕਾਰਾ ਦੇ ਬੰਦੇ ਚਤਕਾਰਾ ਦੇ ਸਟੂਡੈਂਟ ਨਾਲ ਹੋਈ ਸੀ ਜੀ ਜੀ ਉਹੀ ਹੈ ਜੀ ਜਿਹੜੀ ਮੀਡੀਆ ਵਿੱਚ ਆਈ ਸੀ ਕਿ ਕੇ ਦਾਤ ਰੱਖ ਕੇ ਉਹਨਾਂ ਨੇ ਖੋਹ ਕੀਤੀ ਆ ਮੋਬਾਈਲ ਚੋਰੀ ਕੀਤੇ ਨੇ ਉਹਨਾਂ ਖਿਲਾਫ ਅਸੀਂ ਮੁਕੱਦਮਾ ਨੰਬਰ 47124 ਨੂੰ ਦਰਜ ਕੀਤਾ ਸੀਗਾ ਜੀ ਉਨ੍ਹਾਂ ਦੇ ਬਿਆਨਾਂ ਤੇ ਅਦਿੱਤਿਆ ਜਿਹੜੇ ਮਦਈ ਸੀਗੇ ਉਸ ਤੋਂ ਬਾਅਦ ਅਸੀਂ ਉਨ੍ਹਾਂ ਦੇ ਜਿਨ੍ਹਾਂ ਨੇ ਖੋਹ ਕੀਤੀ ਸੀ ਪ੍ਰਵੇਸ਼ ਕੁਮਾਰ ਉਰਫ ਪਿੰਕਾ ਅਤੇ ਸੂਰਜ ਸ਼ਰਮਾ ਪੁੱਤਰ ਤਰਮਿੰਦਰ ਸ਼ਰਮਾ ਵਾਸੀ ਅਫਸਰ ਕਲੋਨੀ ਥਾਣਾ ਗੇੜੀ ਗੰਡਿਆ ਰਾਜਪੁਰਾ ਇਹਨਾਂ ਨੂੰ ਅਰੈਸਟ ਕਰਕੇ ਅਸੀਂ ਇਹਨਾਂ પાસે ਦੋ ਮੋਬਾਈਲ ਇੱਕ ਆਈਫੋਨ 14 ਪ੍ਰੋ ਮੈਕਸ ਅਤੇ ਇੱਕ ਮੋਬਾਈਲ ਫੋਨ ਪੋਕੋ ਕੰਪਨੀ ਦਾ ਬਰਾਮਦ ਕੀਤਾ ਆਧਾਰ ਕਾਰਡ ਉਹ ਬੱਚੇ ਦਾ ਵੀ ਇਹਨਾਂ ਕੋਲੋਂ ਬਰਾਮਦ ਹੋ ਗਿਆ ਜੀ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਜੀ ਬੈਕਗ੍ਰਾਉਂਡ ਜੀ ਚੈੱਕ ਕਰ ਰਹੇ ਇਹਨਾਂ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ ਲੁੱਟਾਂ ਖੋਹਾਂ ਕੰਦੇ ਆਦਿ ਨੇ ਜੀ ਚਲ ਜਿਸ ਤਰ੍ਹਾਂ ਜੀ ਉਸ ਵੀਡੀਓ ਦੇ ਵਿੱਚ ਦੇਖਿਆ ਗਿਆ ਸੀ ਕਿ ਕਾਰ ਤੇ ਆਏ ਸੀਗੇ ਬੰਦੇ ਕੁਝ ਇਹ ਜੀ ਕੋਈ ਵੀ ਚੀਜ਼ ਬਰਾਮਦ ਕੀਤੀਆਂ ਨੇ ਕਾਰ ਕਿਤੇ ਚੋਰੀ ਦੀ ਨਾ ਹੋਵੇ ਕੁਝ ਆਇਆ ਜਾ ਕੁਝ ਬਰਾਮਦ ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਹਲੇ ਸਾਡੀ ਮੁੱਢਲੀ ਤਫਤੀਸ਼ ਅਸੀਂ ਕਰਦੇ ਹੋਏ ਕੈਮਰਿਆਂ ਦੀ ਸਹਾਇਤਾ ਨਾਲ ਟੈਕਨੀਕਲ ਸਹਾਇਤਾ ਨਾਲ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਇਹਨਾਂ ਦੇ ਹੋਰ ਸਾਥੀ ਵੀ ਜਿਨ੍ਹਾਂ ਨੂੰ ਪਤਾ ਲੱਗਿਆ ਉਹਨਾਂ ਨੂੰ ਵੀ ਅਸੀਂ ਜਲਦ ਜਲਦ ਅਰੈਸਟ ਕਰ ਬਾਈਕ ਚੋਰੀ ਕੀਤੀ ਕਹਿੰਦੇ ਉਹ ਕਿੱਥੋਂ ਦੇ ਉਹਦੇ ਬੇਸਤੇ ਹੀ ਸੀ ਪਰਚਾ ਦਰਜ ਕਰਕੇ ਚੋਰਾਂ ਨੂੰ ਅਰੈਸਟ ਕੀਤਾ ਉਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਇੱਕ ਹੋਰ ਬਾਈਕ ਉਹਨਾਂ ਪਾਸੋਂ ਰਿਕਵਰ ਹੋਇਆ ਉਹ ਹਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਵੀ ਉਹ ਇਹਨਾਂ ਨੇ ਚੋਰਾਂ ਨੇ ਕਿੱਥੋਂ ਚੋਰੀ ਕੀਤੀ ਸਰ ਇਹ ਸੇਮ ਵਾਰਦਾਤ ਜਿਹੜੀ ਛੋੜਾ ਬਾਜ਼ਾਰ ਦੇ ਵਿੱਚ ਵੀ ਹੋਈ ਸੀ ਦਾਤ ਨਾਲ ਹੀ ਕਿ ਇਹ ਵਾਰਦਾਤ ਵੀ ਇਹਨਾਂ ਵੱਲੋਂ ਹੀ ਕੀਤੀ ਗਈ ਹੈ ਕਾਫੀ ਵਾਰਦਾਤਾਂ ਇਹਨਾਂ ਵੱਲੋਂ ਮੰਨੀਆਂ ਗਈਆਂ ਨੇ ਤੇ ਬਾਕੀ ਜਿਹੜੀ ਇੱਕ ਇੱਕ ਵਾਰਦਾਤ ਬਾਰੇ ਮੈਂ ਪ੍ਰੋਪਰ ਇਨਵੈਸਟੀਗੇਸ਼ਨ ਹਲੇ ਅਸੀਂ ਕਰਾਂਗੇ ਇਨਾ ਦਾ ਰਿਮਾਂਡ ਲਿਆ ਜਾਊਗਾ ਫਿਰ ਇਹਨਾਂ ਦੀ ਪ੍ਰੋਪਰ ਪੁੱਛਗਿੱਛ ਕਰਕੇ ਜੋ ਵੀ ਇਹ ਵਾਰਦਾਤਾ ਮੰਨਣਗੇ ਸਾਰੀਆਂ ਰਿਕਵਰੀਆਂ ਕਰਾਈਆਂ ਜਿਹੜੀ ਬਾਈਕ ਦੇਖੀ ਗਈਆਂ ਜਿਹੜੀ ਚੋਰੀ ਕੀਤੀ ਗਈਆਂ ਉਹਨਾਂ ਦੇ ਟਾਇਰ ਕੱਢੇ ਹੋਏ ਨੇ ਇਹ ਕੀ ਕਰਦੇ ਸੀ ਟਾਇਰ ਸਮਾਨ ਵੇਚਦੇ ਸੀ ਕੱਲਾ ਕੱਲਾ ਜੋ ਇਹਨਾਂ ਨੇ ਮੋਢਲੀ ਪੁੱਛਗਿੱਛ ਦੱਸਿਆ ਜੀ ਇਹ ਟਾਇਰ ਜਿਹੜੇ ਨੇ ਉਹਨਾਂ ਨੂੰ ਕੱਟ ਕੇ ਦੁਕਾਨਾਂ ਤੇ ਵੇਚ ਦਿੰਦੇ ਸੀਗੇ ਇਹਨਾਂ ਤੋਂ ਪੁੱਛਗਿੱਛ ਕਰਕੇ ਉਹ ਦੁਕਾਨਦਾਰਾਂ ਦਾ ਵੀ ਪਤਾ ਕੀਤਾ ਜਾਊਗਾ ਜਿਨ੍ਹਾਂ ਨੂੰ ਇਹ ਟਾਇਰ ਵੇਚਦੇ ਸੀਗੇ ਸਰ ਉਹਨਾਂ ਤੇ ਵੀ ਕਾਰਵਾਈ ਹੋਣੀ ਤੇ ਚੋਰੀਆਂ ਸਮਾਨ ਖਰੀਦਦੇ ਹਾਂ ਹਾਂਜੀ ਹਾਂਜੀ ਮੰਨ ਦੀ ਕਾਰਵਾਈ ਸਾਰਿਆਂ ਤੇ ਕੀਤੀ ਜਾਊਗੀ ਕੀ ਕਹਿਣਾ ਚਾਹੋਗੇ ਸ਼ਹਿਰ ਨਿਵਾਸੀਆਂ ਨੂੰ ਇਹੀ ਹੈ ਜੀ ਜੋ ਮੈਂ ਪਹਿਲਾ ਸੰਦੇਸ਼ ਦੇਣਾ ਕਿ ਕੋਈ ਡਰਨ ਦੀ ਲੋੜ ਨਹੀਂ ਹੈਗੀ ਰਾਜਪੁਰਾ ਪੁਲਿਸ ਆਪਣੀ ਪੂਰੀ ਤੰਦ ਹੀ ਨਾਲ ਡਿਊਟੀ ਕਰ ਰਹੀ ਆ ਪਹਿਲਾਂ ਵੀ ਕਰਦੀ ਆ ਅੱਗੇ ਵੀ ਕਰਦੀ ਰਹੂਗੀ ਤੇ ਆ ਸਾਰੇ ਕ੍ਰਾਈਮਾਂ ਨੂੰ ਜਲਦ ਤੋਂ ਜਲਦ ਖਤਮ ਕਰ ਦਿੱਤਾ ਜਾਵੇ